ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚੰਗੀ ਬਰੀਡ ਵਾਲੀ, ਚੰਗੀ ਜਿੰਦ ਜਾਨ ਵਾਲੀ, ਸਮੀ ਬੜੀ ਝੋਟੀ ਦਿਖਾਉਣੀ ਹੈ ਤੁਹਾਨੂੰ। ਇਹ ਗੱਬਣ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਜੀ ਮੇਰਾ, ਪਿੰਡ ਮੀਨਾ ਮੇਰਾ,
ਜ਼ਿਲ੍ਹਾ ਪੈ ਗਿਆ ਆਪਣਾ ਮੋਗਾ ਹਨਾ?
ਮੋਗਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ, ਪਿੰਡ ਮੀਨਾ, ਜਿੱਥੇ ਆਪਣੇ ਮਾਈ ਸਤੀ ਦਾ ਮੰਦਿਰ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਉਣੰਜਾ ਪੈਂਹਠ ਜ਼ੀਰੋ ਪੰਤਾਲੀ,
ਨੜਿਨਵੇਂ ਇੱਕ ਸੌ ਉਣੰਜਾ ਪੈਂਹਠ ਜ਼ੀਰੋ ਪੰਤਾਲੀ।
ਪੈਂਹਠ ਜ਼ੀਰੋ ਪੰਤਾਲੀ। ਹਾਂਜੀ।
ਤੇ ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ, ਆਪਣੀ ਘਰ ਦੀ ਜਾਂ ਹੋਮ ਬਰੀਡ ਆ?
ਨਹੀਂ ਨਹੀਂ, ਘਰ ਦੀ, ਘਰ ਦੀ।
ਠੀਕ ਹੈ, ਕਿਹੜਾ ਸੂਆ ਸੂੰਦੀ ਹੈ ਇਸ ਵਾਰ?
ਦੂਜੇ ਸੂਏ।
ਦੂਜੇ ਸੂਏ। ਪਹਿਲੇ ਸੂਏ ਨੇ ਦੁੱਧ ਕਿੰਨਾ ਦਿੱਤਾ ਜੀ?
ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਦਿੱਤਾ।
ਪੰਦਰਾਂ ਲੀਟਰ ਦੁੱਧ ਚੋਇਆ। ਬਾਕੀ ਪਸ਼ੂ ਆਪਾਂ ਤੇਰੇ ਦੇਖੇ ਫਿਰ ਸਾਰੇ ਸਿਲੈਕਟਡ ਹੀ ਆ, ਘਰ ਦੀ ਬਰੀਡ ਤਿਆਰ ਕਰੀ ਪਿਆ ਹਨਾ?
ਹਾਂਜੀ। ਸਾਰੇ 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 ਬੱਚੇ ਨੇ
ਸਾਰੀ ਕੱਲੀ ਕੱਲੀ ਪਤਾ ਵੀ ਕਿਹੜੇ ਟੀਕੇ ਦੀ ਹੈ, ਕਿਹੜਾ ਟੀਕਾ ਲੱਗ।
ਸਾਰੇ ਟੀਕੇ ਲਿਖੇ ਪਏ ਜੀ, ਕੱਲੇ ਕੱਲਾ ਟੀਕਾ।
ਇਹ ਕਿਹੜੇ ਟੀਕੇ ਦੀ ਆਪ ਜੀ?
ਇਹ ਹੈਗੀ ਉਹ ਆਪਣਾ ਸੁਲਤਾਨ ਦੇ ਬੁੱਢਾ ਕਿਹੜਾ ਘਰ।
ਅੱਛਾ, ਸੁਲਤਾਨ ਬੁੱਢੇ ਖੜੇ ਵਾਲੇ ਦੀ। ਸੋ ਵੀਰੋ ਸੁਲਤਾਨ ਬੁੱਢੇ ਖੜੇ ਵਾਲੇ ਦੀ ਝੋਟੀ ਆ, ਸੂਆ ਦੂਜਾ ਸੂੰਦੀ ਆ, ਦੰਦੋਂ ਜਵਾਨ ਹੋ ਗਈ ਜੀ?
ਨਹੀਂ, ਜਵਾਨ ਨਹੀਂ ਹੋਈ।
ਹਲੇ ਹੋਈ ਨਹੀਂ ਜਵਾਨ, ਹਲੇ ਸਿੱਗੀ ਹੋਣੀ ਮੂੰਹ ਹਨਾ।
ਨਹੀਂ, ਜਵਾਨ ਨਹੀਂ। ਹਾਂ, ਕਿੱਡੀ ਆ।
ਸੋ ਵੀਰੋ ਦੰਦੋਂ ਬਿਲਕੁਲ ਜੈਨੂਅਨ ਦੂਜਾ ਸੂਆ, ਕੋਈ ਇਹ ਨਹੀਂ ਗੱਲ ਕਹਿਣ ਦੀ ਗੱਲ। ਤੇ ਬਾਕੀ ਆਪਾਂ ਵੀਰ ਦੇ ਪਸ਼ੂ ਦੇਖੀਏ ਸਾਰੇ ਮੰਨ ਕੇ ਚੱਲੋ ਟੌਪ ਤੋਂ ਟੌਪ ਆ। ਐਤਕੀ ਫਿਰ ਅੱਗੇ ਹੁਣ ਇਹਦੇ ਟੀਕਾ ਕਿਹੜਾ ਭਰਾਇਆ ਬਾਈ?
ਇਹਦੇ ਅਰਜਨ ਦਾ ਟੀਕਾ ਅਰਜਨ ਦਾ, ਹਾਂਜੀ।
ਅੱਛਾ, ਅਰਜਨ ਕੁੰਗੜ ਦਾ। ਠੀਕ ਹੈ, ਅਰਜਨ ਕੁੰਗੜ ਤੋਂ ਗੱਭਣਾ। ਤੇ ਦਿਨ ਕਹਿ ਕੇ ਲੈਂਦੇ ਸੂਣ ਦੇ ਜੇ?
ਦੇਣਾ ਹਫ਼ਤਾ ਕੁ ਬਾਕੀ ਹੈ ਜੀ ਇਹਦਾ।
ਹਫਤਾ ਬਾਕੀ। ਕਿੰਨੀ ਕੁ ਉਮੀਦ ਆ ਆਪਾਂ ਨੂੰ ਦੁੱਧ ਦੀ ਇਸ ਬਾਰੇ?
ਦੁੱਧ ਮੰਨ ਕੇ ਚੱਲ ਚੰਗਾ ਦੁੱਧ ਵਧੀਆ, ਛੱਬੀ ਸਤਾਈ ਲੀਟਰ ਮੌਜ ਨਾਲ ਕੱਢ ਦੂ।
ਕਿੰਨਾ ਜੀ?
ਛੱਬੀ ਸਤਾਈ ਲੀਟਰ ਮੌਜ ਨਾਲ ਕੱਢ ਦੂ।
ਛੱਬੀ ਸਤਾਈ ਬਾਹਲਾ ਹੋ ਜਾਂਦਾ, ਬਹੁਤ ਜ਼ਿਆਦਾ ਹੋ ਜਾਂਦਾ।
ਹੈਂ, ਮੈਂ ਕੱਢ ਦੂ ਚੌਵੀ ਲੀਟਰ, ਚੌਦਾਂ ਦਾ ਪਹਿਲੇ ਹੀ ਦਿੱਤਾ ਨੇ।
ਤੇ ਪਹਿਲੇ ਸੂਏ ਚੌਦਾਂ ਪੰਦਰਾਂ ਕੱਢਦਾ, ਮੰਨ ਕੇ ਚੱਲੇ ਜੱਟ ਸੌਦਾ ਜਾਂ ਵੀ ਵੀਹ ਵਾਲੀ ਤਾਂ ਹੈਗੀ ਆ, ਵੀ ਛੱਬੀ ਸਤਾਈ ਦਾ ਦੂਜੇ ਤੀਜੇ ਸੂਏ ਕੇਅਰ ਹੋਈ ਤਾਂ ਦੇ ਦੂ ਜਾ ਕੇ ਹਨਾ।
ਹਾਂ, ਠੀਕ ਆ, ਤੇ ਮੌਜ ਨੇ ਹੱਸ ਗਈ ਆ। ਹਾਂ,
ਮੁੱਲ ਵਾੜੀ ਇਹਦਾ ਕੀ ਰੱਖਣਾ ਜੀ?
ਮੁੱਲ ਵਾਲੀ ਕੋਈ ਨਾ ਕਰ ਲਾਂਗੇ, ਫੋਨ ਤੇ ਕੰਟੈਕਟ ਕਰਨਗੇ ਬੰਦੇ।
ਤੋਰਿਓ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਸੁਲਤਾਨ ਬੁੱਢੇ ਖੜੇ ਵਾਲੀ ਦੀ ਝੋਟੀ ਆ, ਦੂਜਾ ਸੂਆ। ਦੇਖਣ ਨੂੰ ਐ ਲੱਗਦੀ ਹੋ ਕਿਵੇਂ ਕੋਈ ਅੱਠਵਾਂ ਦਸਵਾਂ ਸੂਆ ਗਈ ਜੋ ਵੱਡੀ ਮੈਂ ਆ, ਫੁੱਲ ਸਾਈਜ਼ ਵਗੈਰਾ। ਸੁਲਤਾਨ ਬੁੱਢੇ ਖੇੜੇ ਵਾਲਾ ਸਾਹਣ ਸਾਰੇ ਵੀਰ ਜਾਣਦੇ ਆ ਉਸ ਨੂੰ, ਉਹਦੇ ਆਪਾਂ ਨੂੰ ਪਤਾ ਬੱਚੇ ਕਿੰਨੇ ਹੈਵੀ ਆਉਂਦੇ ਸੀ। ਤੇ ਬਾਕੀ ਮੂੰਹ ਮੱਥਾ ਦੇਖੋ ਬਿਲਕੁਲ ਆ, ਸਿੰਗ ਬਿਲਕੁਲ ਨਿੱਕਾ ਨਿੱਕਾ, ਪੂਰੀ ਜਿੰਦ ਜਾਨ ਬਰੀਡ ਕੁਆਲਿਟੀ ਸਮੀ ਬੜੀ। ਮੜਿਆ ਗੇੜਾ ਇੱਧਰ ਨੂੰ ਕਢਾ ਦੇ ਹੋਰ ਇੱਧਰ ਧੁੱਪੇ ਜੀ। ਤੇ ਕੱਦ ਵੱਡ ਬਹੁਤ ਜ਼ਿਆਦਾ ਆ, ਦੰਦਾਂ 'ਚ ਆ ਝੋਟੀ, ਕੋਈ ਇਹ ਨਹੀਂ ਗੱਲ ਵੀ ਵੱਡੀ ਆ ਕਿਸੇ ਪਾ ਬੁੱਢਾ ਬਣ ਹੋਊਗਾ। ਤੇ ਹਫ਼ਤਾ ਕੁ ਲਗਭਗ ਇਹਦਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਸੋ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ। ਤੇ ਚੋਣ ਚਵਾ ਦੀ ਇੱਕ ਨੰਬਰ ਪੋਲੀ ਸੀ ਜਮਾ ਜੀ।
ਪੂਰੀ ਟੌਪ ਕੰਡਾ ਸਰ ਲਾਣਾ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ। ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡੀ ਆਪਾਂ ਇਹ?
ਦੁੱਧ ਸਾਡੀ ਤਿੰਨ ਕੁ ਮਹੀਨੇ ਛੱਡੀ ਸਾਰੀ।
ਸੋ ਤਿੰਨ ਮਹੀਨੇ ਪਹਿਲਾਂ ਆਪਾਂ ਦੁੱਧ ਛੱਡੀ ਆ ਸਾਰੀ ਹਨਾ।
ਦੁੱਧ ਦੁੱਧ ਦੀ ਕੱਪ ਕੱਪ ਰਹਿ ਗਿਆ, ਮੂੰਹ ਆਪਣੇ ਆਪ ਛੱਡੀ ਸੀ ਬਹੁਤ ਜ਼ਿਆਦਾ।
ਠੀਕ ਹੈ। ਸੋ ਵੀਰੋ ਸ਼ਾਂਤ ਸੁਭਾਅ ਦੀ, ਲੈ ਚਲੋ ਬੰਨ ਦੋ ਅੰਦਰ ਨੂੰ। ਕੱਦ ਵੱਡ ਬਹੁਤ ਜ਼ਿਆਦਾ ਆ, ਪਲੀ ਪੁਲੀ ਵੀ ਬਹੁਤ ਜ਼ਿਆਦਾ ਆ।
ਜਿੰਦ ਜਾਨ ਦੇ ਉੱਪਰ ਤੋਂ ਦੇਖੋ ਚੌੜੀ ਬਿਲਕੁਲ। ਮੇਰੇ ਹਿਸਾਬ ਨਾਲ ਮੋਦੀ ਸਾਹਿਬ ਵੀ ਵਜਨ ਦੇ ਫਜਾ ਕੇ ਇਹਦੇ ਮੁਕਾਬਲੇ ਟੱਕਰ ਦਊ, ਉੱਨੀ ਇੱਕੀ ਦਾ ਵਟਾ ਰਹੂਗਾ ਇਹਦਾ ਤੇ ਮੋਦੀ ਸਾਹਿਬ ਦਾ। ਤੇ ਬਾਕੀ ਇੱਕ ਚੀਜ਼ ਆਪਾਂ ਹੋਰ ਦਿਖਾ ਦੇ, ਜਿਹੜਾ ਮੇਲ ਕਾਫ ਖੜਾ ਹੈਗਾ ਇਹ ਅਰਜਨ ਕੁੰਗੜ ਦਾ ਵੀਰ ਆਪਾਂ ਨੂੰ ਪਹਿਲਾਂ ਦੱਸਦਾ ਸੀਗਾ। ਬਾਕੀ ਰਿਜ਼ਲਟ ਵੀ ਅਰਜਨ ਕੁੰਗੜ ਦਾ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ। ਬਾਈ ਤੋਂ ਪੁੱਛ ਰਹੇ ਨੇ ਕਿੰਨੀ ਕੁ ਉਮਰ ਦਾ ਬੱਚਾ ਇਹ। ਜਿਹੜਾ ਮੇਲ ਕਾਫ ਆਪਾਂ ਦੇਖਦੇ ਹਾਂ ਅਰਜਨ ਦਾ, ਕਿੰਨੀ ਕੁ ਉਮਰ ਹੈ ਇਹਦੀ?
ਇਹ ਤਾਂ ਬਾਈਕ ਦੇ ਲੈ ਛੋਟੇ।
ਸਭ ਬਾਈ ਕੁ ਦਿਨ ਦੇ ਸਾਰਾ। ਫਿਰ ਮੰਨ ਕੇ ਚਲੋ ਸਾਰੇ ਆਪਾਂ ਚੰਗੇ ਟੀਕੇ ਭਰਾ ਭਰਾ ਬੱਚੇ ਤਿਆਰ ਕਰਦੇ ਹੈਗਾ ਹਨਾ।
ਹਾਂ, ਸਾਰੇ ਚੰਗੇ ਚੰਗੇ ਵਧੀਆ।
ਤੇ ਆਪਾਂ ਨੂੰ ਉਮੀਦ ਆ ਵੀ ਇਦੋਂ ਵੀ ਕਿਵੇਂ ਪਲੂਣ ਝੋਟੀ ਤੋਂ ਪੈਦਾ ਹੋਇਆ ਬੱਚਾ, ਫਿਰ ਇਹ ਤਾਂ ਇਦੋਂ ਵੀ ਭਾਰਾ ਬੱਚਾ ਹੋਊਗਾ ਨਾ।
ਆਪ ਨੂੰ ਜੋ ਹੋਇਆ। ਹਾਂਜੀ, ਹਾਂ, ਇਹ ਤਾਂ ਬਹੁਤ ਵਧੀਆ ਹੈ।
ਠੀਕ ਹੈ, ਮੁੱਲ ਫਿਰ ਕਈ ਲੱਖਾਂ 'ਚ ਹੋਊ ਫਿਰ ਇਹਦਾ।
ਹਾਂਜੀ ਹਾਂਜੀ ਵੀਰੇ।
ਨੰਬਰ ਬੋਲਿਓ ਦੁਬਾਰੇ ਆਪਣੇ।
ਹਾਂ, ਨੜਿਨਵੇਂ ਇੱਕ ਸੌ ਉਣੰਜਾ ਪੈਂਹਠ ਜ਼ੀਰੋ ਪੰਤਾਲੀ, ਪੈਂਹਠ ਜ਼ੀਰੋ ਪੰਤਾਲੀ।
ਨੜਿਨਵੇਂ ਇੱਕ ਸੌ ਉਣੰਜਾ ਪੈਂਹਠ ਜ਼ੀਰੋ ਪੰਤਾਲੀ। ਜਿਵੇਂ ਉਹ ਝੋਟੀ ਤੋਂ ਮੈਂ ਦੱਸਦੇ ਸੀਗੇ ਵੀ ਤੋਕੜ ਗੱਭਣ, ਕਿੰਨਾ ਦੁੱਧ ਆ ਹੁਣ ਥੱਲੇ?
ਹਾਂਜੀ। ਹੁਣ ਜੀ ਮੰਨ ਕੇ ਚੱਲ ਪੂਰਾ ਦੋਨੇ ਟਾਈਮ ਤੋਂ ਨੌ ਕਿੱਲੋ ਦੁੱਧ ਆ, ਛੇਵਾਂ ਮਹੀਨਾ ਲੱਗਣਾ ਝੋਟੀ ਦਾ।
ਛੇ ਮਹੀਨਿਆਂ ਦੀ ਗੱਭਣ ਤੇ ਨੌ ਕਿੱਲੋ ਦੁੱਧ ਆ ਹਨਾ।
ਹਾਂ, ਚੋ ਕੇ ਦੇਖ ਲਓ ਭਾਵੇਂ ਜਿੰਨਾ ਮਰਜ਼ੀ ਗੰਢੇ।
ਇਹ ਤਾਂ ਨਹੀਂ ਵੇਚਣੀ ਆਪਾਂ ਹਨਾ।
ਨਹੀਂ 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 ਵੀ
ਸੋ ਇਹ ਨਹੀਂ ਵੇਚਣੀ, ਵਿੱਚ ਵੀਰ ਕਹਿੰਦਾ ਵੀ ਵੀਹ ਪੱਚੀ ਕਿੱਲੋ ਕਹਿ ਦੀਆਂ ਗੱਲਾਂ। ਸੋ ਮਾਲ ਚੰਗਾ ਤਾਂਹੀਓ ਕਿਹਾ ਜਾਂਦਾ, ਚੀਜ਼ ਨੂੰ ਦੇਖ ਕੇ ਕਿਹਾ ਜਾਂਦਾ। ਨੌ ਕਿੱਲੋ ਦੁੱਧ ਛੇ ਮਹੀਨਿਆਂ ਦੀ ਗੱਭਣ ਮੈਂ ਥੱਲੇ। ਸੋ ਪਸ਼ੂ ਵੀਰ ਦੇ ਬਹੁਤ ਚੰਗੇ ਸਿਲੈਕਟਡ ਆ, ਜਿਵੇਂ ਪਲੂਣ ਕੱਟੀ ਦੇਖਦੇ ਆ।
ਇਹ ਥੱਲੇ ਸੱਜਰ ਥੱਲੇ ਵੀਰੇ ਦੁੱਧ ਦੀ ਮਤਲਬ ਮੈਂ ਦੋ ਥਣ ਕੱਟੇ ਦੇ ਚੌਂਕ ਨਹੀਂ ਹੁੰਦੇ। ਦੋ ਥਣਾਂ ਦੁੱਧ ਕੱਲਾ ਡੇਅਰੀ ਪਾਉਂਦਾ ਹੁੰਦਾ, ਯਾਨੀ ਕਿ ਸਾਢੇ ਅੱਠ ਲੀਟਰ ਨੌ ਲੀਟਰ ਦੋ ਹੁਣ ਦੋ ਚੌਂਕ ਨਹੀਂ ਹੁੰਦੇ ਕੱਟੇ, ਇੱਕ ਟਾਈਮ ਦਾ ਦੁੱਧ ਹੁੰਦਾ ਜੀ।
ਅੱਛਾ ਠੀਕ ਹੈ, ਮਤਲਬ ਸਾਢੇ ਅੱਠ ਕਿੱਲੋ, ਸੋਲਾਂ ਸਤਾਰਾਂ ਕਿੱਲੋ ਦੁੱਧ ਆ ਮੈਂ ਥੱਲੇ ਚੋਇਆ ਵਾ ਆਪਣਾ।
ਮੌਜ ਗਰੰਟੀ ਬਹੁਤ ਹੀ
ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ ਵੀਹ ਕਿੱਲੋ ਵਾਲੀ ਮੈਂ ਹੈਗੀ ਇੱਕ ਬੰਦਾ ਚੋਲੂ।
ਮੌਜ ਮੌਜ ਵੀਹ ਕਿੱਲੋ ਕੱਢੂ ਮੈਂ ਹੀ ਦੱਸੀ ਜਾਂਦੀ ਆ, ਥੱਲੇ ਦਾ ਹਵਾਨਾ ਦੱਸੀ ਜਾਂਦਾ।
ਠੀਕ ਹੈ, ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਪੈ ਗਿਆ। ਥਣ ਹਵਾਨਾ ਆਪਾਂ ਨੇੜ ਨੇੜ ਤੋਂ ਇੱਕ ਵਾਰ ਫੇਰ ਦਿਖਾਤਾ। ਚੰਗੀ ਜਿੰਦ ਜਾਨ ਵਾਲੀ ਬਰੀਡ ਕੁਆਲਿਟੀ ਵਾਲੀ, ਪੇਮੈਂਟ ਚੰਗੀ ਲਾਉਣੀ ਪਊ, ਵੱਡੀ ਬਹੁਤ ਆ, ਪਲੀ ਪੁਲੀ ਬਹੁਤ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।